ਸਹੀ ਹੈ ਕਿ ਸਹੀ ਗੱਲ ਆ ਸਾਰੀਆਂ।
ਬੈਰਾਗੀ ਬੰਧਨ ਕਰੇ ਤਾਕੋ ਬੜੋ ਭਾਗ, ਉਹ ਉੱਥੇ ਉਹ ਦਿਖਾਤਾ।
ਨਾਲੇ ਇਹਨਾਂ ਦੀ ਆਕਾਸ਼ਬਾਣੀ, ਨਾਲ ਹੀ ਇਹਨਾਂ ਦੀ ਆਕਾਸ਼ਬਾਣੀ ਕੱਟਤੀ ਬਾਹਰ, ਵੀ ਬਾਹਰਲੀ ਆਕਾਸ਼ਬਾਣੀ ਐ ਹੁੰਦੀ ਹੋਣੀ ਵੀ ਜੋਗੀ ਉੱਥੇ ਉਹਨੇ ਮੋਘਾ ਰੱਖਤਾ, ਪਹਿਲਾਂ ਹੀ ਬਣਵਾਤਾ ਉਹਨੇ, ਉੱਥੇ ਬੰਦਾ ਵਾੜਤਾ, ਉੱਥੇ ਬੰਦਾ ਵਾੜਤਾ ਵੀ ਤੂੰ ਜਦੋਂ ਉੱਥੇ ਬੈਠੇਂਗਾ ਉਹ ਬੋਲੂਗਾ, ਯਾਨੀ ਕਿ ਨਾਲੇ ਇਹਨਾਂ ਦੀ ਆਕਾਸ਼ਬਾਣੀ ਬਾਹਰ ਹੁੰਦੀ ਹੋਣੀ ਕੋਈ ਐਕਣ।
ਯਾਨੀ Gurbani ਦੇ ਪੂਰੇ ਨਕਸ਼ੇ ਦਿਖਾਏ ਹੋਏ ਨੇ ਪ੍ਰੈਕਟੀਕਲ ਚ। ਹਾਂ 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 ਆਕਾਸ਼ਬਾਣੀ ਉਹ ਕਹਿੰਦੇ ਨੇ ਜਿਹੜੇ ਬਾਹਰਲੀ ਇਹਨਾਂ ਕੰਨਾਂ ਤੇ ਵਿਸ਼ਵਾਸ ਰੱਖਦੇ ਨੇ, ਉਹਨਾਂ ਦੀ ਆਕਾਸ਼ਬਾਣੀ ਨਹੀਂ ਹੋ ਸਕਦੀ।
ਹੂੰ
ਬਾਹਰ ਤਾਂ ਮੂੰਹ ਕਾ ਕਿਹਾ ਬਹੁ।
ਹੂੰ
ਇੱਥੇ ਕਬੀਰ ਨੇ ਰੱਦ ਕਰਤੀ ਆਕਾਸ਼ਬਾਣੀ ਨੂੰ। ਕਾਸ਼ੀ ਤੇ ਤੁਹਾਨੂੰ ਉਪਜੇ ਕਹਿਤਾ, ਆੜਾ ਕੱਟਤਾ।
ਹੂੰ
ਆਕਾਸ਼ ਬਾਹਰ ਹੈ, ਕਾਸ਼ ਅੰਦਰ।
ਹੂੰ ਆਕਾਸ਼ ਅੰਦਰ।
ਕਾਸ਼ੀ ਤੇ ਧੁਨ ਉਪਜੈ ਧੁਨ ਕਾਸ਼ੀ ਜਾਏ। ਨਾ ਇਹਨਾਂ ਨੇ ਕਾਸ਼ੀ ਰੱਖਿਆ ਸੀ ਉਹਦਾ, ਆਕਾਸ਼ੀ ਨਹੀਂ ਰੱਖਿਆ ਹੋਇਆ ਨਾ।
ਆਕਾਸ਼।
ਜਿਵੇਂ ਅਸੀਂ ਅੰਮ੍ਰਿਤਸਰ ਰੱਖਦੇ, ਉਹਨਾਂ ਨੇ ਕਾਸ਼ੀ ਰੱਖਿਆ ਸੀ। ਕਾਸ਼ੀ ਤੇ ਧੁਨ ਉਪਜੈ ਧੁਨ ਕਾਸ਼ੀ ਆਏ ਜਾਏ, ਕਾਸ਼ੀ ਫੂਟੇ ਬਣਦਾ ਧੁਨ ਕਹਾਂ ਸਮਾਏ। ਜਿੱਥੋਂ ਅੰਦਰ ਸਾਡੇ ਕਲਪਨਾ ਪੈਦਾ ਹੁੰਦੀ ਹੈ ਉਹ ਕਾਸ਼ੀ ਹੈ,
ਹੂੰ
ਆਕਾਸ਼ ਨਹੀਂ ਹੈ, ਕਾਸ਼ੀ ਹੈ।
ਤੁਹਾਨੂੰ ਉੱਥੇ ਕਲਪਨਾ ਨੂੰ ਕਿਹਾ।
ਕਲਪਨਾ ਤੋਂ ਨਹੀਂ,
ਹੂੰ
ਧੁਨ ਕਾਸ਼ੀ। ਕਲਪਨਾ ਵੀ ਉੱਥੋਂ ਪੈਦਾ ਹੁੰਦੀ ਹੈ, ਨਾਮ ਵੀ ਉੱਥੋਂ ਪੈਦਾ ਹੋਣਾ।
ਕਾਸ਼ੀ ਦੇ
ਨਾਮ ਜਦ ਪੈਦਾ ਹੋਣਾ ਜਾਂ ਕਲਪਨਾ ਨਹੀਂ ਪੈਦਾ ਹੋਣੀ।
ਉੱਥੇ ਕੋਈ ਸੁਣ ਸਮਾਧ ਅਨੰਤ ਹੈ ਨਾਮ
ਕਲਪਨਾ ਹੋਵੇ ਹੈ, ਕਲਪਨਾ ਹੀ ਹੋਵੇ ਹੈ, ਹੋਵੇ ਨਾਮ ਨਾਲ ਵਿਰੋਧ ਹੈ।
ਆ, ਜਿਹੜੀ ਇੱਛਾ ਉੱਠਦੀ ਉਹੀ ਵਿਰੋਧ ਹੈ।
ਹਾਂ, ਆਪਣੀ ਇੱਛਾ ਹੈ, ਆਪਣੇ ਹੁਕਮ ਪਾਉਂਦੇ ਜਿਹੜੇ।
ਉਹੀ ਕਲਬੂਤ ਦੀ ਹਸਤਨੀ ਆ ਗਈ ਇਹ ਕਲਪਨਾ ਜਿਹੜੀ ਹੈ।
ਹਾਂ, ਕਾਲ ਬੁੱਧੀ ਹਸਨੀ ਮਨ ਬੋਰਾ ਰੇ, ਇਹ ਇਹੀ ਹਾਂ
ਉਹ ਗਏ ਉਹਨਾਂ ਨਾਮ ਜਹਾਜ਼।
ਹਾਂ। ਹੁਣ ਉਸ ਗੱਲ ਨੂੰ ਕਿਸ ਢੰਗ ਨਾਲ ਕਿਹਾ ਹੋਇਆ ਸਮਝਾਉਣ ਵਾਸਤੇ ਲਫ਼ਜ਼ ਕੀ ਇਸਤੇਮਾਲ ਕੀਤੇ ਤਾਂ ਅਲੱਗ ਗੱਲ ਹੈ, ਭਾਵਨਾ ਕੀ ਹੈ, ਸਵਾਲ ਇਹ ਹੈ, ਸਮਝਾਇਆ ਹੋਇਆ ਕੀ ਹੈ, ਬੁੱਝਣ ਵਾਲੀ ਗੱਲ ਕਿਹੜੀ ਹੈ, ਸਵਾਲ ਇਹ ਹੈ। ਦੱਸ ਹੁਣ ਇਹ ਧਰਮ ਧਰਮ ਬਹੁਤ ਖੰਨਿਓ ਤਿੱਖੀ ਵਾਲੋਂ ਦੀ ਕੀ ਹੈ ਗੱਲ,
ਉਹ ਉਥੋਂ ਨਖੇੜਾ ਕਰਨਾ ਔਖਾ ਹੋ ਜਾਂਦਾ ਵੀ ਜਿਹੜੀ Guru ਵੀ Guru ਸਾਹਿਬ ਜਿਹੜੀ ਆਪਣੀ ਮੱਤ ਹੈ Gurmat ਦੀ, ਵੀ ਉੱਥੇ ਵੀ ਜਿਵੇਂ ਹੁਣ ਗੁਲਾਬ ਸਿੰਘ ਵਾਲੇ ਪ੍ਰਭੂ ਚੰਦਰ ਨਾਟਕ 'ਚ ਜਿਵੇਂ ਆਪਾਂ ਕਿਹਾ ਸੀਗਾ ਵੀ ਜਿਵੇਂ ਉਹਨੇ ਹੈ ਉਹ ਨਹੀਂ ਗੱਲ, ਹੁਣ ਜਿਵੇਂ ਉਹਨੇ ਜਿਸ ਤਰੀਕੇ ਨਾਲ ਉਹਨੇ ਨਫ਼ਰਤ ਪੈਦਾ ਕੀਤੀ ਇਸਤਰੀ ਪ੍ਰਤੀ, ਯਾਨੀ ਕਿ ਇੱਥੇ ਵੀ ਜਿਹੜੇ ਚਰਿੱਤਰ ਹੈਗਾ, ਇੱਥੇ ਹੁਣ ਗੱਲ ਵਿੱਚ ਦਸਮ ਪਾਤਸ਼ਾਹ ਦੇ Guru Gurmat ਦਾ ਐਂਗਲ ਵੀ ਆਊਗਾ, ਉਹ Gurmat ਦੇ ਐਂਗਲ ਨੂੰ ਨਖੇੜਨਾ ਔਖਾ ਹੋ ਜਾਂਦਾ।
ਉਹਦੇ ਉਹਦੇ ਤਾਂ ਹੈ ਉਹ ਨਹੀਂ Gurmat, ਉੱਥੇ Gurmat ਹਾਂ
ਗੱਲ ਕਈ ਗੱਲਾਂ ਹੈ।
ਨਹੀਂ ਨਹੀਂ, ਮੈਂ ਦੱਸਦਾ Gurmat ਦਾ ਐਂਗਲ ਨਹੀਂ ਹੈ ਇੱਥੇ। ਇੱਥੇ ਜਿਹੜੀਆਂ ਮਨ ਕੀਆਂ ਮੱਤਾਂ ਨੇ ਉਹਦੀਆਂ ਕਮਜ਼ੋਰੀਆਂ, ਕੁਰੀਤੀਆਂ, ਉਹਦੀਆਂ ਹੇਰਾ ਫੇਰੀਆਂ, ਉਹਦੇ ਔਗਣ ਦਰਸਾਏ ਨੇ ਸਭ।
ਹੂੰ
Gurmat ਦਾ ਐਂਗਲ ਨਹੀਂ ਦਿੱਤਾ ਹੋਇਆ।
Gurmat ਐਂਗਲ ਹੈ ਹੀ ਨਹੀਂ।
ਜ਼ਾਹਰ ਕੀਤਾ, ਨੰਗਿਆਂ ਦਾ ਨੰਗ ਜ਼ਾਹਰ ਕੀਤਾ।
ਹਾਂਜੀ।
ਜਾਂ ਨੰਗੇ ਦਾ ਨੰਗ ਜ਼ਾਹਰ ਕਰਨਾ ਹੋਵੇ, ਆਪਣਾ ਐਂਗਲ ਨਹੀਂ ਦੇਈਦਾ। ਆਪਣਾ ਐਂਗਲ ਤਾਂ ਬਥੇਰਾ ਦਿੱਤਾ ਹੈ,
ਅੱਛਾ।
ਆਹ ਦਾ ਆਪਣਾ ਐਂਗਲ ਹੈ।
ਜੇ ਮੈਂ ਤਾਂ ਹੀ ਤਾਂ ਹੀ ਮੈਂ ਉਹ ਲੱਭਦਾ ਹੀ ਨਹੀਂ ਫਿਰ ਉੱਥੇ, ਕਈ ਵਾਰ ਲੱਭੋ ਤਾਂ ਫਿਰ ਲੱਭਦਾ ਨਹੀਂ Gurmat ਦਾ ਐਂਗਲ।
ਨਾ ਨਾ ਨਾ, ਉੱਥੇ ਐਂਗਲ ਨਹੀਂ ਦਿੱਤਾ ਹੋਇਆ।
ਹੂੰ।
ਉੱਥੇ ਤਾਂ ਉਹ ਤੋਂ ਬਚ ਕੇ ਰਹਿਣ ਦਾ ਸੱਚ ਦਿੱਤਾ ਹੋਇਆ ਵੀ ਇਹਨਾਂ ਕੋਲ ਸੱਚ ਆਹੀ ਹੈ, ਹੋਰ ਇਹਨਾਂ ਕੋਲ ਕੁਝ ਨਹੀਂ। ਜਦ ਕਿਸੇ ਤੋਂ ਦੂਰ ਰਹਿਣ ਦੀ ਗੱਲ ਕੀਤੀ ਜਾਂਦੀ ਹੈ,
ਹੂੰ।
ਕਿਸੇ ਚੀਜ਼ ਦੇ ਆਪਾਂ ਔਗਣ ਦੱਸੇ ਨੇ,
ਹੂੰ।
ਸ਼ਰਾਬ ਪੀਂਦੇ ਨੇ ਲੋਕ, ਸ਼ਰਾਬ ਖਾਣੇ ਜਾਂਦੇ ਨੇ, ਜੂਆ ਖੇਡਦੇ ਨੇ, ਉੱਥੇ ਉਹਨਾਂ ਦੀ ਉਹਦੀ ਉਹ ਗੱਲ ਕਰਾਂਗੇ।
ਸ਼ਰਾਬ ਦੇ ਹੁਕਮ ਦੱਸਾਂਗੇ।
ਉੱਥੇ ਕੀ ਹੁੰਦਾ
ਹੂੰ।
ਜੋ ਉੱਥੇ ਹੁੰਦਾ ਹੈ, ਜੋ ਉੱਥੇ ਦੀ ਘਟਨਾ ਵਾਪਰਦੀ ਹੈ, ਜੋ ਉੱਥੇ ਦੇ ਰਿਜ਼ਲਟ ਨੇ ਸਾਰੀ, ਜਿਵੇਂ ਰਮਾਇਣ ਦੇ ਆ ਗਏ,
ਹਾਂ, ਉਹਦੇ ਬਾਰੇ ਡਿਸਕਸ਼ਨ, ਹਾਂ, ਉਹਦੇ ਬਾਰੇ ਡਿਸਕਸ਼ਨ ਹੋਊ ਸਾਰੀ। ਹੂੰ।
ਬਚਣ ਦੀ ਤਾਂ ਗੱਲ ਕਿਤੇ ਨਹੀਂ ਆਈ ਰਮਾਇਣ 'ਚ।
ਹੂੰ।
ਉਹ ਕਿਹੜੀ ਚੀਜ਼ ਦੀ ਬਦਨਾਮੀ ਹੁੰਦੀ ਹੈ? ਰਾਵਣ ਦੀ ਲੋਕ ਬਦਨਾਮੀ ਕਰਦੇ ਨੇ, ਫਲਾਣੇ ਸੀਤਾ ਨੂੰ ਚੰਗਾ ਸਮਝਦੇ ਨੇ, ਉਹਨੂੰ ਐ ਸਮਝਦੇ ਨੇ, ਕਕਈ ਨੂੰ ਮਾੜਾ ਸਮਝਦੇ ਨੇ, ਭਰਤ ਨੂੰ ਚੰਗਾ ਸਮਝਦੇ ਨੇ।
ਹੂੰ।
ਹਾਲਾਂਕਿ ਭਰਤ ਕਾਰਨ ਹੈ ਜਿਹਦੇ ਕਾਰਨ ਕਕਈ ਨੇ ਰਾਜ ਲਿਆ।
ਹੂੰ।
ਕਕਈ ਨੇ ਰਾਜ ਕੀ ਕਰਨਾ ਸੀ ਉਹਨੇ ਭਰਤ ਮੁੰਡਾ ਹੀ ਨਾ ਹੁੰਦਾ।
ਕਾਰਨ ਹਾਲਾਂਕਿ ਭਰਤ ਬਣਦਾ, ਫਿਰ ਭਰਤ ਨੂੰ ਚੰਗਾ ਮੰਨਿਆ।
ਭਰਤ ਨੂੰ ਚੰਗਾ ਮੰਨਿਆ ਜਾਂਦਾ, ਉਹ ਨਹੀਂ ਚਾਹੁੰਦਾ,
ਹਾਂਜੀ। ਰਾਜ ਵੀ ਉਹਨੂੰ ਮਿਲਿਆ। ਹਾਂਜੀ।
ਉਹ ਨਹੀਂ ਚਾਹੁੰਦਾ ਮੈਂ ਰਾਜ ਲੈਣਾ, ਉਹਨੂੰ ਬਰੀ ਕਰਤਾ।
ਆ ਕਈ ਆਪਣੇ ਵਾਸਤੇ ਰਾਜ ਮੰਗਦੇ ਸੀ।
ਜਾਂ ਉਹ ਚਾਹੁੰਦਾ ਹੀ ਨਹੀਂ, ਬਰੀ ਆ ਉਹ।
ਹੂੰ।
ਜੇ ਮਾਂ ਨੇ ਬੱਚੇ ਖਾਤਰ ਕਤਲ ਕਰਤਾ,
ਆਹ ਬੱਚਾ ਥੋੜਾ ਮੁਲਜ਼ਮ ਹੈ।
ਬੱਚਾ ਕਹਿੰਦਾ ਵੀ ਤੂੰ ਕਿਉਂ ਲੈਂਦਾ ਚੱਕ, ਮੈਨੂੰ ਨਹੀਂ ਚਾਹੀਦਾ, ਲੜਦਾ ਉਹਦੇ ਨਾਲ, ਤੇ ਬੱਚੇ ਨੂੰ ਥੋੜੀ ਫਾਂਸੀ ਨਾਲ ਸਜ਼ਾ ਮਿਲ ਸਕਦੀ ਹੈ, ਉਹਨੂੰ ਬਰੀ ਕਰਤਾ।
ਹਾਂ, ਵੀ ਕਾਰਨ ਤੂੰ ਸੀ।
ਉਹ ਡਿਸਕਸ ਕਰੀਏ, ਸਮਾਜਿਕ ਡਿਸਕਸ਼ਨ ਹੈ, ਸਮਾਜ ਦੇ ਸਾਰੇ ਪੱਖ ਅੰਗ ਡਿਸਕਸ ਕੀਤੇ ਹੋਏ ਨੇ ਇੱਥੇ ਰਮਾਇਣ 'ਚ। ਸਮਾਜਿਕ ਗੱਲ ਹੈ ਇਹ, ਹਿਸਟਰੀ ਸਮਾਜਿਕ ਗੱਲ ਹੈ। ਧਰਮ ਨੂੰ ਨਾਲ ਖੜਾ ਕਰਕੇ ਸਮਾਜ ਡਿਸਕਸ ਕੀਤਾ ਹੋਇਆ।
ਨਹੀਂ, ਜਦੋਂ ਉਹਨਾਂ ਨੂੰ ਆਉਂਦਾ ਵੀ ਜੇ ਜਿਹੜੇ ਉਹਨਾਂ ਦਾ ਦਿਖਾਇਆ ਵੀ ਉਹ ਮਾਂ ਧੀਆਂ ਪੁੱਤ ਨੂੰ ਛੱਡ ਕੇ ਜਾਂਦਾ, ਉਹ ਕਹਿੰਦਾ ਵੀ ਧੀਆਂ ਪੁੱਤ ਜੰਜਾਲ ਨੇ, ਕੋਈ ਧੀ ਪੁੱਤ ਹੁੰਦਾ ਨਹੀਂ।
ਹਾਂ ਹਾਂ,
ਪਰ ਉਹ ਤਾਂ Gurmat ਦਾ ਵੀ ਐਂਗਲ ਹੈਗਾ, ਜਾਣੀ ਕਿ ਵੀ ਉਹ ਫਰਕ ਹੈ ਕੁਛ ਵੀ ਉੱਥੋਂ ਲੱਗ।
ਜਿਹੜਾ ਛੱਡ ਕੇ ਜਾਊਗਾ, ਜਿਹੜਾ ਛੱਡ ਕੇ ਜਾਊਗਾ ਉਹਨੂੰ ਇੰਨਾ ਤਾਂ ਗਿਆਨ ਹੋਊਗਾ ਵੀ ਜੰਜਾਲ ਨਹੀਂ ਛੱਡ ਕੇ ਕਿਵੇਂ ਚਲਿਆ ਜਾਊਗਾ।
ਹਾਂਜੀ। ਹੂੰ। ਹੂੰ।
ਜਿਹੜਾ ਛੱਡ ਕੇ ਜਾਂਦਾ, ਜਾਂ ਉਹਨੂੰ ਪੁੱਛੂ ਵੀ ਕਿਉਂ ਛੱਡ ਕੇ ਜਾਂਦਾ, ਕੀ ਜਵਾਬ ਦਊਗਾ ਉਹ? ਵੀ ਮੈਂ ਗਲਤੀ ਕਰਦਾ ਛੱਡ ਕੇ ਜਾਂਦਾ।
ਜਵਾਬ ਤਾਂ ਇਹੀ ਦਊਗਾ।
ਫਿਰ ਗਿਆਨ ਦਾ ਜਵਾਬ ਦਊਗਾ, ਦਲੀਲ ਹੀ ਦਊਗਾ। ਦਲੀਲ ਵੀ ਉਹ ਦਊਗਾ ਜਿਹੜੀ ਸੋਲਿਡ ਹੈ, ਠੋਸ ਹੈ। ਉੱਥੇ ਦਲੀਲ ਦੇਣੀ ਪਈ ਉਹਨੂੰ, ਉਹ ਰਾਈਟਰ ਨੂੰ, ਰਾਈਟਰ ਨੂੰ ਆਪਣੇ ਵੱਲੋਂ ਠੋਸ ਦਲੀਲ ਦੇਣੀ ਪਈ।
ਨਹੀਂ, ਉੱਥੇ ਜਾਣੀ ਕਿ ਇਹ ਵੀ ਰਾਜਾ ਗਲਤ ਹੈ ਜਾਂ ਠੀਕ ਹੈ, ਉੱਥੇ ਕੀ ਐਂਗਲ ਹੈ ਵੀ ਚਲੋ ਉਹ ਜੋਗੀ ਕਹਿ ਗਿਆ ਵੀ ਸੰਸਾਰ ਛਿਨ ਭੰਗਰ ਹੈ, ਕੱਚਾ ਹੈ, ਉਹ ਹੈ, ਫਲਾਣਾ ਢਿਮਕਾ ਹੈ,
ਗਲਤ ਕਹਿ ਰਿਹਾ ਜੋਗੀ,
ਵੀ ਜਿਹੜੇ ਹੈਗੇ ਸੀਗੇ।
ਜੋਗੀ ਗਲਤ ਕਹਿ ਰਿਹਾ।
ਹੂੰ।
ਇਹ ਛਿਨ ਭੰਗਰ ਹੈ, ਛਿਨ।
ਹੂੰ। ਆ ਛਿਨ ਭੰਗਰ ਤਾਂ।